ਚਾਚੀ ਤੇ ਨਾ ਐਵੇਂ ਮਾਰਦੀ ਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਧੀਆਂ ਕਿਹੜਾ ਘੱਟ ਹੁੰਦੀਆਂ ਪੁੱਤਾਂ ਨਾਲੋਂ।
ਪਰ ਇੱਕ ਗੱਲ ਆ ਨਾ ਦੀਦੀ, ਜੇ ਰੱਬ ਸਾਨੂੰ ਵੀ ਇੱਕ ਵੀਰ ਦੇ ਦਿੰਦਾ, ਕੀ ਲੋੜ ਸੀ ਕਿਸੇ ਦੇ ਘਰ ਤਰਲੇ ਮਾਰਨ ਦੀ? ਨਵਾਂ ਨਵਾਂ ਵਿਆਹ ਹੋਇਆ ਹੋਏ ਤੇ ਸੱਦਦੇ ਤੇ ਹੈਗੇ ਹੀ ਆ।
ਜੋਤ, ਸੱਦਣ ਦੀ ਤਾਂ ਪੁੱਤ ਕੋਈ ਗੱਲ ਨੀ ਗੀ, ਪਰ ਜੇ ਅਸੀਂ ਕਿਹਾ ਵੀ ਵਹੁਟੀ ਨੂੰ ਲੈ ਕੇ ਘਰ ਆਇਓ, ਉਹ ਨਾ ਆਏ ਜਾਂ ਜਵਾਬ ਦੇਤਾ, ਫਿਰ ਸਾਡੇ ਪੱਲੇ ਕੀ ਰਹੂਗਾ?
ਮੈਂ ਹੋ ਗਏ ਤੁਸੀਂ ਤਿਆਰ?
ਹਾਂਜੀ, ਮੈਂ ਤੇ ਤਿਆਰ ਹੀ ਆ।
ਸ਼ਹਿਰ ਨੂੰ ਚੱਲੇ ਸੀ।
ਨਹੀਂ ਤੇ ਸ਼ਹਿਰੋਂ ਅਜੇ ਕੀ ਲੈਣ ਵਾਲਾ ਹੋ ਗਿਆ? ਵਿਆਹ 'ਚ ਸਭ ਕੁਝ ਖਰੀਦਿਆ ਆ ਤੇ ਹੁਣ ਕਿਹੜੀ ਚੀਜ਼ ਦੀ ਲੋੜ ਪੈ ਗਈ ਹੈ? ਅਜੇ ਤੇ ਨਾ ਬੁੜੀਆਂ ਵੇਖਣ ਆਉਣੀਆਂ ਤੈਨੂੰ ਘਰ ਨਵੀਂ ਸਵੀਂ ਵਹੁਟੀ ਨੂੰ, ਤੇ ਏਦਾਂ ਫਿਰਦੇ ਚੰਗੇ ਲੱਗੀਦਾ?
ਹੁਣ ਹਾਰ ਕੇ ਫਿਰ ਦੋਵਾਂ ਭੈਣਾਂ ਨੇ ਸਲਾਹ ਕੀਤੀ ਆ ਵੀ ਲਵਲੀ ਨੂੰ ਤੇ ਉਹਦੀ ਵਹੁਟੀ ਨੂੰ ਘਰ ਸੱਦੀਏ।
ਜਿੱਦਾਂ ਮੰਮੀ ਕਹਿੰਦੀ ਹੁੰਦੀ ਆ ਨਾ, ਉਦਾਂ ਹੀ ਕਰਿਆ ਕਰ ਤੂੰ, ਠੀਕ ਆ ਨਾ?
ਨਹੀਂ, ਕੋਈ ਗੱਲ।
ਜੇ ਉਹਨੇ ਕਹਿਤਾ ਵਾ ਨਾ ਵੀ ਰੁਪਿੰਦਰ ਆ ਸੋਨੇ ਦੀ ਚੀਜ਼ ਵਾ, ਤਾਂ ਤੂੰ ਇਹੋ ਕਹਿਣਾ ਵਾ ਵੀ ਸੋਨੇ ਦੀ ਆ।